ਉਹ ਬੰਦਾ ਵੀ ਲੱਗ ਗਿਆ ਜਦੋਂ ਉਹਨੇ ਇੱਧਰੋਂ ਆਉਣਾ।
ਲੱਗਾ ਚੁੱਕਣ ਇਹ ਆ ਚੁੱਕ ਉਹ ਤਾਂ ਕਿੱਡਾ ਐਡਵਾਂਸ, ਉਹਨੂੰ ਪਹਿਲਾਂ ਪਤਾ ਲੱਗ ਗਿਆ, ਉਹ ਪਹਿਲਾਂ ਹੀ ਚਲ ਗਿਆ। ਆ ਵੇਖ।
ਇਹ ਸੁਨਿਆਰੇ ਵੀ ਰਲੇ ਬੈਠੇ ਨੇ ਤੇ ਲੋਨ ਦੇ ਕੇ ਪੈਸੇ ਕਰਦੇ ਨੇ, ਲੋੜ ਪੈ ਗਿਆ ਤੇ ਮੁੜ ਕੇ ਵੇਚ ਦਿੰਦੇ ਨੇ।
ਇਹਨੂੰ ਸਰ ਉੱਥੇ ਚੈੱਕ ਕਰਾਵਾਂਗੇ ਨਾ, ਭਾਵੇਂ ਗਲਤੀ ਉਹਨੇ ਕਹਿਣਾ ਸਹੀ ਹੈ।
ਇਹ ਬਾਰਾਂ ਜਨ ਦਸ ਸਾਲ ਦੀ ਨੌਕਰੀ ਦੇ ਵਿੱਚ ਨਹੀਂ ਕਮਾ ਸਕਦਾ।
ਉਹਨੇ ਦਸ ਮਿੰਟ ਲਾ ਕੇ ਕਮਾ ਲਏ ਜੀ।
ਇੱਕ ਬਾਹਰ ਦੀ ਆਉਂਦੀ ਸਰ ਅੱਜ ਕੱਲ੍ਹ ਰਾਤ ਦੀ ਉਹ ਵੀ।
ਸਰ, ਇਹਨਾਂ ਦੀ ਕੁਆਲਿਟੀ ਕੁਆਲਿਟੀ ਸਰ ਇਹਨਾਂ ਦੀ ਹੋਰ ਆ ਜੀ। ਇਹ ਸਰ ਸੋਨਾ ਚੋਰੀ ਕਰਕੇ ਇਹ ਵੇਚਦੇ ਨੇ, ਫਿਰ ਘਰੇ ਰੱਖ ਲੈਂਦੇ ਆ ਜੀ, ਚੋਲਾਂ ਵਾਲੇ ਡੱਬੇ 'ਚ, ਆਟੇ ਵਾਲੇ ਡਰਮ 'ਚ।
ਇਤਨਾ ਇੱਕਦਮ ਵੇਚ
ਨਹੀਂ ਸਰ, ਤੁਸੀਂ ਸਰ ਤੁਸੀਂ ਦਿਓ ਨਾ ਜੀ।
ਮੈਂ ਵੀ ਹੱਥ ਲਗਾਉਂਗਾ।
ਠੀਕ ਸਰ।
ਸਾਰਾ ਹੀ।
ਸਾਰੇ ਇਕੱਠੇ ਬਣਾ ਦਿਓ।
ਅੱਜ ਦੀ ਪ੍ਰੈਸ ਕਾਨਫਰੰਸ ਸਾਡੇ ਇੱਕ ਮੁਕੱਦਮੇ ਨੂੰ ਲੈ ਕੇ ਹੈ। ਇਹ ਮੁਕੱਦਮਾ ਬਾਰਾਂ ਜਨਵਰੀ ਨੂੰ ਮੁਕੱਦਮਾ ਨੰਬਰ ਤਿੰਨ ਥਾਣਾ ਵੱਲਾ ਨੂੰ ਰਜਿਸਟਰ ਕੀਤਾ ਸੀ। ਇਹਦੇ ਵਿੱਚ ਦਾ ਫੋਰੈਸਟ ਰਿਸੋਰਟ ਆਪਣਾ ਵੱਲੇ ਥਾਣੇ ਦੇ ਵਿੱਚ ਪੈਂਦਾ ਮੈਰਿਜ ਪੈਲੇਸ, ਉਹਦੇ ਵਿੱਚ ਅ, ਜਿਹੜੀ ਬਰਾਤ ਆਈ ਸੀਗੀ, ਉਸ ਤੋਂ ਕੋਈ ਦੋ ਮੁੰਡੇ ਆ ਕੇ ਬਰਾਤ ਦੇ ਵਿੱਚ, ਸ਼ਾਦੀ ਦੇ ਵਿੱਚ ਅ, ਚੋਰੀ ਕਰਕੇ ਸਮਾਨ, ਇੱਕ ਪਰਸ ਲੇਡੀ ਦਾ ਲੈ ਕੇ ਚਲੇ ਗਏ ਸੀ। ਤੋ ਮੁਦਈ ਮੁਕੱਦਮਾ ਨੇ ਸਾਨੂੰ ਦੱਸਿਆ ਕਿ ਉਸ ਪਰਸ ਦੇ ਵਿੱਚ ਕੁਝ ਸੋਨਾ ਤੇ ਕੈਸ਼ ਉਹਨਾਂ ਦਾ ਜਿਹੜੇ ਮੁੰਡੇ ਸੀਗੇ ਉਹ ਚੋਰੀ ਕਰਕੇ ਲੈ ਗਏ। ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਸਾਡੇ ਐਸਐਚਓ ਸਾਹਿਬ ਜਤਿੰਦਰ ਜੀ ਦੇ ਉਨਕੀ ਟੀਮ ਇੱਕਦਮ ਹਰਕਤ ਵਿੱਚ ਆ ਕੇ ਉਹਨਾਂ ਨੇ ਕੈਮਰੇ ਕੁਮਰੇ ਦੇਖੇ ਤੇ ਕੈਮਰਿਆਂ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹ ਅੱਗੇ ਅੱਗੇ ਜਾ ਕੇ ਇਹ ਸਾਡੇ ਇਨੀ ਇਹਨਾਂ ਦੀ ਜਿਹੜਾ ਫੋਨ ਸੀਗਾ, ਉਹਦੀ ਲਾਸਟ ਲੋਕੇਸ਼ਨ ਬੰਦ ਹੋਈ ਸੀਗੀ ਬੱਸ ਸਟੈਂਡ ਦੇ ਨੇੜੇ। ਤਾਂ ਸਾਨੂੰ ਲੱਗਿਆ ਕਿ ਬੱਸ ਸਟੈਂਡ ਜਾ ਕੇ ਬੱਸ ਲੈ ਕੇ ਕਿਤੇ ਹੋਰ ਤੁਰ ਗਏ ਹੋਣੇ। ਤੋ ਹਫ਼ਤੇ ਦਸ ਦਿਨ ਅਸੀਂ ਪਿੱਛੇ ਲੱਗੇ ਰਹੇ, ਸਾਨੂੰ ਕੋਈ ਇਹੋ ਜਿਹਾ ਕਲੂ ਮਿਲਿਆ ਨਹੀਂ। ਪਰ ਬਾਅਦ ਦੇ ਵਿੱਚ ਜਦੋਂ ਅਸੀਂ ਟੈਕਨੀਕਲ ਐਨਾਲਿਸਿਸ ਕੀਤੀ ਤੇ ਸਾਨੂੰ ਲੀਡ ਮਿਲੀ ਮੋਹਾਲੀ ਪਟਿਆਲਾ ਦੇ ਏਰੀਏ ਦੀ।
ਅਤੇ ਸਾਨੂੰ ਇਹ ਵੀ ਪਤਾ ਲੱਗਿਆ ਇਹਨਾਂ ਨੇ ਉਸ ਤੋਂ ਬਾਅਦ ਮੋਹਾਲੀ ਜਾ ਕੇ ਵੀ ਇੱਕ ਵਾਰਦਾਤ ਕੀਤੀ ਸੀ ਅਤੇ ਅਸੀਂ ਇਹਨਾਂ ਨੂੰ ਪਟਿਆਲੇ ਤੋਂ ਇਹ ਨੈਬ ਕੀਤਾ, ਰਾਊਂਡ ਅਪ ਕੀਤਾ ਹੈ। ਅਤੇ ਇਹ ਲੜਕਾ ਜਿਹਦਾ ਨਾਮ ਨਿਖਿਲ ਸਿਸੋਦੀਆ, ਉਹ ਅਸੀਂ ਅਠਾਈ ਤਾਰੀਖ, ਅਠਾਈ ਉਨੱਤੀ ਤਾਰੀਖ ਦੇ ਆਸ-ਪਾਸ ਰਾਊਂਡ ਅਪ ਕੀਤਾ ਸੀ। ਉਸ ਤੋਂ ਬਾਅਦ ਪਤਾ ਲੱਗਿਆ ਇਹ ਜਿਹੜੇ ਬੰਦੇ ਹੈ, ਇਹ ਮੱਧ ਪ੍ਰਦੇਸ਼ ਦੇ ਰਹਿਣ ਵਾਲੇ ਹੈ। ਇਹਨਾਂ ਦਾ ਡਿਸਟ੍ਰਿਕਟ ਰਾਜਗੜ੍ਹ ਪੈਂਦਾ ਹੈ ਅਤੇ ਇੱਕ ਪਿੰਡ ਹੈ ਇਹਨਾਂ ਦੇ, ਦੋ ਤਿੰਨ ਪਿੰਡ ਉੱਥੇ ਹੈ ਜੋ ਇਹੋ ਹੀ ਕੰਮ ਕਰਦੇ। ਇਹਨਾਂ ਦੇ ਥੋੜ੍ਹੇ ਜਿਹੇ ਗੈਂਗ ਗੁੰਗ ਟਾਈਪ ਹੈ, ਜੋ ਛੋਟੀ ਉਮਰ ਦੇ ਮੁੰਡੇ ਹੈ, ਉਹ ਸਾਰੇ ਮੈਰਿਜ ਪੈਲੇਸਾਂ ਦੇ ਵਿੱਚ ਜਾ ਕੇ ਚੋਰੀ ਕਰਦੇ। ਹੋਰ ਵੀ ਆਪਣੇ ਪੰਜਾਬ ਦੇ ਵਿੱਚ, ਹਰਿਆਣਾ, ਦਿੱਲੀ, ਯੂਪੀ ਦੇ ਵਿੱਚ ਇਹਨਾਂ ਦੀ ਹਰਕਤਾਂ ਸਾਹਮਣੇ ਆਈਆਂ ਅਤੇ ਇਹਨਾਂ ਦਾ ਇਹੀ ਮੋਡਸ ਆਪਰੈਂਡਾਈ ਹੈ ਕਿ ਇਹ ਮੈਰਿਜ ਪੈਲੇਸਾਂ ਦੇ ਵਿੱਚ ਜਾ ਕੇ ਪਰਸ ਪੁਰਸ ਚੋਰੀ ਕਰਕੇ ਲੈ ਜਾਂਦੇ ਨੇ।
ਪਹਿਲਾਂ ਵੀ ਕੋਈ ਪਰਚਾ ਹੈਗਾ?
ਪਹਿਲਾਂ ਆਪਣੇ ਇੱਥੇ ਦਾ ਕੋਈ ਪਰਚਾ ਨਹੀਂ ਹੈਗਾ, ਆਪਣੇ ਅੰਮ੍ਰਿਤਸਰ ਦਾ ਕੋਈ ਪਰਚਾ ਨਹੀਂ ਹੈ। ਹੋ ਸਕਦਾ ਦੂਜੇ ਜਿਵੇਂ ਮੋਹਾਲੀ ਇਹਨਾਂ ਦੇ ਉਹ ਚੋਰੀ ਦਾ ਮਾਮਲਾ ਸਾਹਮਣੇ ਆਇਆ ਸੀ, ਉਹਨਾਂ ਨੇ ਵੀ ਪਰਚਾ ਦਰਜ ਕੀਤਾ, ਬਟ ਅੰਮ੍ਰਿਤਸਰ ਦਾ ਇਹਨਾਂ 'ਤੇ ਪਹਿਲਾਂ ਕੋਈ ਵੀ ਪਰਚਾ ਨਹੀਂ ਹੈ।
ਸਰ, ਚੋਰੀ ਦੇ ਵਿੱਚ ਰੇਂਜ ਆਫ ਵੈਲਿਊ ਕਿੰਨੀ ਹੈਗੀ ਸੀ?
ਤੇ ਸਾਨੂੰ ਜਿੰਨੀ ਇਨਫੋਰਮੇਸ਼ਨ ਮਿਲੀ ਥੀ ਤੇ ਸੋਨਾ ਅਰਾਊਂਡ ਵੀਹ ਤੋਲੇ ਸੋਨਾ ਇਹਨਾਂ ਦਾ ਚੋਰੀ ਹੋਇਆ ਸੀ ਅਤੇ ਕਾਫੀ ਕੈਸ਼ ਵੀ ਅਰਾਊਂਡ ਵਨ ਲੱਖ ਕੈਸ਼ ਚੋਰੀ ਹੋਇਆ ਸੀ, ਤੋਂ ਅਸੀਂ ਸਾਰਾ ਰਿਕਵਰ ਕਰ ਲਿਆ। ਅਤੇ ਇਹਦੇ ਵਿੱਚ ਕਾਫੀ ਸਾਨੂੰ ਚੈਲੰਜਿਸ ਆਏ ਨੇ। ਸਾਡੀ ਪਾਰਟੀ ਉੱਥੇ ਮੱਧ ਪ੍ਰਦੇਸ਼ ਗਈ, ਉਹ ਕਾਫੀ ਚੈਲੰਜਿੰਗ ਏਰੀਆ ਹੈ ਕਿਉਂਕਿ ਉਹ ਪਿੰਡ ਇਹੋ ਜਿਹੇ ਨੇ, ਕਿਉਂਕਿ ਉੱਥੇ ਪੁਲਿਸ ਪਾਰਟੀ ਵੀ ਜਾਂਦੀ ਹੈ ਅਤੇ ਕਾਫੀ ਪਥਰਾਓ ਪੁਥਰਾਓ ਕਰਦੇ ਹੈ ਅਤੇ ਕਾਫੀ ਚੈਲੰਜਿੰਗ ਥਾ, ਪਰ ਸਾਡੇ ਐਸ ਐਚ ਓ ਸਾਹਿਬ ਅਤੇ ਆਈ ਓ ਸਾਹਿਬ ਨੇ ਆਪਣੀ ਟੀਮ ਵੱਲੋਂ ਕਾਫੀ ਸੋਚ ਸਮਝ ਕੇ ਆਪਣਾ ਜਿਹੜਾ ਇੰਪਲੀਮੈਂਟੇਸ਼ਨ ਦਾ ਆਪਰੇਸ਼ਨ ਤਾਂ ਕਾਫੀ ਚੰਗੀ ਤਰ੍ਹਾਂ ਕੀਤਾ ਐਂਡ ਬਹੁਤ ਅੱਛਾ ਆਪਰੇਸ਼ਨ ਇਹਨਾਂ ਨੇ।
ਸਰ, ਕਿੰਨੀ ਵੱਡੀ ਕਾਮਯਾਬੀ ਸਮਝਦੇ ਤੁਸੀਂ?
ਇਹ ਦੇਖੋ, ਬਹੁਤ ਵੱਡੀ ਕਾਮਯਾਬੀ ਹੈ। ਤੁਸੀਂ ਜਿਵੇਂ ਕਹੋ ਅੰਮ੍ਰਿਤਸਰ ਤੋਂ ਲੈ ਕੇ ਮੱਧ ਪ੍ਰਦੇਸ਼ ਜਾਣਾ ਕਾਫੀ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਹੈ ਅਤੇ ਸਾਡੀ ਪੁਲਿਸ ਪਾਰਟੀ ਉੱਥੋਂ ਜਾ ਕੇ ਦੋ ਤਿੰਨ ਦਿਨ ਠਹਿਰ ਕੇ ਅਤੇ ਆਪਣਾ ਇੰਟੈਲੀਜੈਂਸ ਦੇ ਨਾਲ, ਕਾਫੀ ਪੇਸ਼ੈਂਸ ਦੇ ਨਾਲ ਇਹਨਾਂ ਨੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਅਤੇ ਕਾਫੀ ਕਮੈਂਡੇਬਲ ਜੋਬ ਇਹਨਾਂ ਨੇ।
ਸਰ, ਜਿਹੜਾ ਬੰਦਾ ਸੀ ਕਿਸ ਤਰ੍ਹਾਂ ਅੰਦਰ ਵੜਿਆ, ਕੋਈ ਪਤਾ ਲੱਗਾ ਕਿ ਕਿਸ ਤਰ੍ਹਾਂ ਦਾ?
ਇਹ ਦੇਖੋ, ਫੋਰੈਸਟ ਰਿਸੋਰਟ ਜਦੋਂ ਤੁਸੀਂ ਦੇਖੋਗੇ ਉਹਨਾਂ ਦਾ ਗੇਟ ਗੂਟ ਓਪਨ, ਜਦੋਂ ਅਸੀਂ ਸ਼ਾਦੀ ਸ਼ੁਦੀ ਦਾ ਮਾਹੌਲ ਹੁੰਦਾ ਹੈ, ਬੰਦੇ ਬਿਜ਼ੀ ਹੁੰਦੇ ਆ, ਖੁਸ਼ਨੁਮਾ ਮਾਹੌਲ ਹੁੰਦਾ ਅਤੇ ਸਾਡਾ ਧਿਆਨ ਵੀ ਨਹੀਂ ਰਹਿੰਦਾ ਕਿ ਕੌਣ ਬੰਦਾ ਆ ਗਿਆ, ਕੌਣ ਚਲਾ ਗਿਆ। ਅਤੇ ਇਹ ਜਿਹੜੇ ਬੰਦੇ ਆਏ ਸੀਗੇ ਪ੍ਰੋਪਰ ਪੈਂਟ ਕੋਟ ਪਹਿਨ ਕੇ ਆਏ ਸੀਗੇ ਅਤੇ ਜਿਹੜੇ ਜਿਨ੍ਹਾਂ ਦੀ ਸ਼ਾਦੀ ਸੀ ਉਹਨਾਂ ਨੂੰ ਵੀ ਲੱਗਿਆ ਕਿ ਹੋ ਸਕਦਾ ਸਟਾਫ ਦੇ ਮੈਂਬਰ ਹੋਣ ਜਾਂ ਕੇਟਰਿੰਗ ਦੇ ਮੈਂਬਰ ਹੋਣ, ਤਾਂ ਇਹਨਾਂ ਨੇ ਵੀ ਸ਼ੱਕ ਨਹੀਂ ਕੀਤਾ। ਇਹ ਜਿਹੜੇ ਨੋਰਮਲ ਬੰਦੇ ਬਣ ਕੇ ਜਾਂਦੇ ਨੇ ਔਰ ਫਿਰ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਆ।
ਸਰ, ਅਕਸਰ ਹੀ ਵਿਆਹਾਂ ਦੇ ਵਿੱਚ ਇਸ ਤਰ੍ਹਾਂ ਦੀ ਘਟਨਾਵਾਂ ਸਾਹਮਣੇ ਆਉਂਦੀਆਂ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਸੀਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਥੋੜ੍ਹਾ ਜਿਹਾ ਆਪਣਾ ਅਲਰਟ ਰਹਿ ਕੇ ਰਹਿਣਾ ਚਾਹੀਦਾ, ਕਿਉਂਕਿ ਇੰਨੀ ਬੜੀ ਜਿਹੜੀ ਰਕਮ ਅਗਰ ਅਸੀਂ ਪਰਸ ਦੇ ਵਿੱਚ ਰੱਖੀ ਹੈ ਤਾਂ ਪਰਸ ਨੂੰ ਆਪਾਂ ਅਲੋਨ ਨਾ ਛੱਡੀਏ, ਆਪਣੇ ਪਾਸੋਂ ਹੀ ਰੱਖਣਾ ਚਾਹੀਦਾ ਹੈ ਪਰਸ, ਤਾਂ ਕਿ ਕੋਈ ਵੀ ਇਹੋ ਜਿਹੀ ਘਟਨਾ ਨਾ ਵਾਪਰੀ ਜਾਵੇ। ਬਾਕੀ ਪੈਲੇਸ ਵਾਲਿਆਂ ਨੂੰ ਵੀ ਥੋੜ੍ਹਾ ਰਿਸਪੋਂਸੀਬਲ ਹੋਣਾ ਚਾਹੀਦਾ। ਅਸੀਂ ਉਹਨਾਂ ਨੂੰ ਵੀ ਸੱਦਿਆ ਕਿ ਤੁਸੀਂ ਕੈਮਰੇ ਕੂਮਰੇ ਆਪਣੇ ਚੰਗੀ ਤਰ੍ਹਾਂ ਲਗਵਾਓ, ਕਿਉਂਕਿ ਇੰਨੀ ਮੋਟੀ ਰਕਮ ਉਹ ਵਸੂਲ ਕਰਦੇ ਨੇ, ਦਸ ਬਾਰਾਂ ਲੱਖ ਦੇ ਵਿੱਚ ਪੈਲੇਸ ਬੁੱਕ ਹੁੰਦਾ, ਤਾਂ ਉਹਨਾਂ ਦੀ ਵੀ ਰਿਸਪੋਂਸੀਬਿਲਿਟੀ ਬਣਦੀ ਹੈ।